ਦੁਕਾਨ ਦਾ।
ਅੱਛਾ ਭਾਜੀ, ਕੀ ਹੋਇਆ ਸੀ ਸਾਰੀ ਗੱਲ?
ਮੇਰੇ ਨਾਲ ਭਾਜੀ ਇਦਾਂ ਹੋਇਆ ਕਿ ਮੁੰਡੇ ਨੇ ਪਿੱਛੋਂ ਆ ਕੇ ਮੈਨੂੰ ਰੋਕਿਆ ਜੀ।
ਹਾਂ।
ਇੱਕ ਮੁੰਡਾ ਸੀਗਾ, ਇਹਨਾਂ ਨੇ ਫੜਿਆ, ਉਹ ਗੱਡੀ ਦੇ ਵਿੱਚ ਆ, ਉਹਨਾਂ ਨੇ ਮੈਨੂੰ ਰੋਕਿਆ, ਪਿਸਟਲ ਦਿਖਾਇਆ ਕੱਟਾ।
ਹਾਂ। ਹਾਂ।
ਉਸ ਤੋਂ ਬਾਅਦ ਮੈਨੂੰ ਕਹਿੰਦਾ ਮੈਂ CIA ਸਟਾਫ ਚੋਂ ਹਾਂ, ਤੇਰੀ ਮੈਂ ਤਲਾਸ਼ੀ ਲੈਣੀ ਆ।
ਹਾਂ ਹਾਂ ਹਾਂ।
ਮੈਂ ਕੱਟਾ ਦੇਖ ਕੇ ਰੁਕ ਗਿਆ। ਉਸ ਤੋਂ ਬਾਅਦ ਉਹਨੇ ਮੇਰੀ ਜੇਬ 'ਚ ਹੱਥ ਪਾਇਆ ਤੇ ਮੇਰਾ ਪੱਚੀ ਛੱਬੀ ਹਜ਼ਾਰ ਰੁਪਏ ਕੱਢ ਲਿਆ।
ਹਾਂ।
ਉਹਦੇ ਬਾਅਦ ਨਾ ਉਹਨੇ ਜਦੋਂ ਮੈਂ ਕੱਟਾ ਦਿਖਾਇਆ ਨਾ ਤੇ ਮੈਨੂੰ ਮੈਂ ਡਰ ਗਿਆ। ਫਿਰ ਉਹ ਪੈਸੇ ਲੈ ਕੇ ਦੌੜਨ ਲੱਗਾ ਤੇ ਉਹਦੀ ਸਕੂਟੀ ਅੱਗੇ ਖਲੋ ਗਿਆ।
ਹਾਂ।
ਮੈਂ ਕਿਹਾ ਮੇਰੇ ਪੈਸੇ ਦੇ ਦੇ।
ਹਾਂ।
ਉਹਨੇ ਮੈਨੂੰ ਚੁੱਕਿਆ, ਰੇਸ ਦਿੱਤੀ ਤੇ ਮੈਂ ਉਹਦਾ ਹੈਂਡਲ ਮੋੜਿਆ ਤੇ ਉਹ ਜਾ ਡਿੱਗਾ ਥੱਲੇ। ਉਸ ਤੋਂ ਬਾਅਦ ਭਾਜੀ ਉੱਧਰ ਕੱਟਾ ਲੈ ਕੇ ਭੱਜਿਆ, ਨਾਲ ਪੈਸੇ ਨਾਲ ਫੋਨ।
ਹਾਂ।
ਫੋਨ ਤਾਂ ਮੇਰਾ ਲੱਭ ਗਿਆ, ਨਾ ਕੱਟਾ ਲੱਭਾ ਨਾ ਮੇਰੇ ਪੈਸੇ ਮੋੜਿਆ। ਉਹਦੇ ਵਿੱਚੋਂ ਮੇਰੇ ਸਿਰਫ ਸੋਲਾਂ ਹਜ਼ਾਰ ਛੇ ਸੌ ਮੋੜਤਾ।
ਉਹ ਮੁੰਡਾ ਇਹਦੇ ਵਿੱਚ ਹੀ ਆ, ਸਾਹਮਣੇ ਆ?
ਉਹ ਪਿਛਲੀ ਗੱਡੀ 'ਚ ਨਹੀਂ, ਉਹ ਲੈ ਗਏ, ਲੈ ਗਏ ਉਹਨੂੰ।
ਆ, ਉਹ ਗੱਡੀ ਦੀ ਹੈ ਜੀ।
ਉਹ ਗੱਡੀ ਵਿੱਚ, ਉਹ ਗੱਡੀ ਵਿੱਚ, ਗੱਡੀ ਪਈ ਆ ਉਹ।
ਇਹ ਪੁਲਿਸ ਥਾਣੇ ਦੀ ਹੈ ਕਿ CIA ਸਟਾਫ ਦੀ ਆ?
ਆਹ ਗੱਡੀ ਤੇ ਆ ਜੀ। ਨਹੀਂ, ਇਹਨਾਂ ਦਾ ਕਰੋ, ਸਦਰ ਥਾਣੇ ਦੀ ਆ।
ਇਹ ਸਦਰ ਥਾਣੇ ਦੀ ਆ?
ਇਹਨਾਂ ਨੇ ਮੇਰੇ ਪੈਸੇ ਵੀ ਲਏ ਆ ਸੋਲਾਂ ਹਜ਼ਾਰ ਛੇ ਸੌ ਰੁਪਏ।
ਇਹ ਮੁੰਡਾ ਜੀ ਵਿੱਚ।
ਹਾਂਜੀ, ਆਹ ਮੁੰਡਾ।
ਇਹਨੇ ਕੀ ਖ- ਫੜਿਆ ਕੀ ਸੀ?
ਇਹਨੇ ਕੱਟਾ ਫੜਿਆ ਸੀ।
ਕੱਟਾ ਫੜਿਆ ਸੀ ਤੇ ਕੱਲ ਹੀ ਖਿਲਾਰੇ ਸੀ ਇਹਨੇ।
ਹਾਂਜੀ। ਮੈਨੂੰ ਕਹਿੰਦਾ ਕਿ ਤੈਨੂੰ ਨਾਕੇ ਤੇ ਰੋਕਿਆ ਸੀ CIA ਸਟਾਫ ਤੋਂ, ਤੂੰ ਰੁਕਿਆ ਕਿਉਂ ਨਹੀਂ? ਮੈਂ ਕਿਹਾ ਮੈਂ CIA ਸਟਾਫ ਤੇ ਮੈਂ ਕੀ ਜਾਣਦਾ, ਮੈਨੂੰ ਨਾਕਾ ਹੱਥ ਦਿੱਤਾ ਹੀ ਨਹੀਂ। ਉਹਨੇ ਫਿਰ ਕੱਟਾ ਦਿਖਾਇਆ, ਮੈਂ ਰੁਕ ਗਿਆ, ਮੈਂ ਡਰ ਗਿਆ ਸੀ।
ਹਾਂ। ਇਹ ਕਿੱਥੇ ਜੀ ਦਿਖਾਇਆ, ਕਿੱਥੇ ਜੀ ਆ?
ਇੱਥੇ ਦਿਖਾਇਆ ਭਾਜੀ, ਇੱਥੇ।
ਇਹ ਕਿਹੜੀ ਜਗ੍ਹਾ ਆ?
ਇਹ ਸੁਖਜਿੰਦਰਾ ਮੈਮੋਰੀਅਲ ਪਬਲਿਕ ਸਕੂਲ ਦੇ ਬਿਲਕੁਲ ਸਾਹਮਣੇ।
ਕਿੱਥੋਂ ਦੇ ਹੋ ਤੁਸੀਂ ਰਹਿਣ ਵਾਲੇ?
ਮੈਂ ਗੀਤਾ ਭਵਨ ਰੋਡ ਗੁਰਦਾਸਪੁਰ ਦਾ ਰਹਿਣ ਵਾਲਾ।
ਕੀ ਕੰਮ ਕਰਦੇ ਹੋ?
ਮੇਰਾ ਡੱਬਿਆਂ ਦਾ ਕੰਮ ਹੈ ਭਾਜੀ।
ਇੱਧਰ ਇੱਧਰ ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਧਾਰੀਵਾਲ ਜਾ ਰਿਹਾ ਸੀ ਕਲੈਕਸ਼ਨ ਤੇ। ਹਾਂਜੀ, ਮੇਰੇ ਕੋਲ ਛੱਬੀ ਸਤਾਈ ਹਜ਼ਾਰ ਰੁਪਏ।
ਕਲੈਕਸ਼ਨ ਦੇ ਕਿੰਨੇ ਕੁ ਪੈਸੇ ਸੀ ਤੁਹਾਡੇ ਕੋਲ?
ਪਤਾ ਮੈਂ ਗੱਲ ਕਰਦਾ, ਹੋਲਡ ਰੱਖੀ।
ਛੱਬੀ ਸਤਾਈ ਹਜ਼ਾਰ ਰੁਪਏ ਸੀ ਤੇ ਉਹ ਸਾਰੇ ਖੋਹ ਲਏ ਨੇ?
ਹਾਂ ਹਾਂ, ਸਾਰੇ ਖੋਹ ਲਏ ਸੀ, ਬਾਕੀ ਸੋਲਾਂ ਹਜ਼ਾਰ ਛੇ ਸੌ ਰੁਪਏ ਨੇ ਮੋੜਤਾ, ਬਾਕੀ ਉਹ ਵੀ ਪੁਲਿਸ ਨੇ ਲੈ ਲਏ ਮੇਰੇ ਕੋਲ ਸੋਲਾਂ ਹਜ਼ਾਰ ਛੇ ਸੌ ਰੁਪਏ।
ਤੁਸੀਂ ਫਿਰ ਕਾਹਤੇ ਫੋਨ ਕੀਤਾ ਸੀ?
ਮੈਂ ਉਹ ਇੱਕ ਸੌ ਬਾਰਾਂ ਤੇ ਕਾਲ ਕੀਤੀ।
ਤੇ ਇਹ ਕਿੱਧਰ ਨੂੰ ਗਿਆ ਸੀ ਦੌੜ ਕੇ ਫਿਰ?
ਇਹ ਦੌੜ ਕੇ ਭਾਜੀ ਇੱਧਰ ਨੂੰ ਪੈਲੀਆਂ ਉਹਦੇ ਵਿੱਚ ਵੜ ਗਏ, ਚਰੀ ਦੇ ਵਿੱਚ ਵੜ ਗਏ। ਫਿਰ ਪਬਲਿਕ ਇਕੱਠੀ ਹੋਈ, ਉਹਨਾਂ ਨੇ ਫੜ ਕੇ ਲਿਆਂਦਾ ਸੀ ਇਹਨੂੰ।
ਤੁਹਾਡੇ ਕੋਲ ਫੋਨ ਵੀਡੀਓ ਵਾੜੀ ਹੈਗੀ ਕੋਈ?
ਨਹੀਂ, ਮੈਂ ਨਹੀਂ ਵੀਡੀਓ ਬਣਾਈ, ਮੇਰਾ ਫੋਨ ਖੋਹ ਲਿਆ ਸੀ ਉਹਨੇ, ਮੁੜ ਕੇ ਇੱਥੇ ਲੱਭਾ ਜੀ ਫੋਨ।
ਅੱਛਾ, ਇਹ ਚਰੀ 'ਚ ਵੜ ਗਿਆ ਸੀ।
ਹਾਂਜੀ।
ਪਤਾ ਲੱਗਾ ਕਿੱਥੋਂ ਦਾ ਇਹ?
ਤੇ ਧਾਰੀਵਾਲ ਦਾ ਕਹਿੰਦੇ।
ਧਾਰੀਵਾਲ ਦਾ। ਕੱਟਾ ਹੈਗਾ? ਕੱਟਾ ਲੱਭ ਗਿਆ?
ਕੱਟਾ ਨਹੀਂ ਲੱਭਾ। ਇਹਦੇ ਨਾਲ ਮੁੰਡੇ ਸੀ ਤਿੰਨ ਚਾਰ ਬਾਅਦ ਚੋਂ ਆਏ ਆ ਜਿਹੜੇ ਸਮਰਥਕ ਸੀਗੇ, ਉਹ ਕਹਿੰਦੇ ਛੱਡ ਦੋ, ਛੱਡ ਦੋ ਭਾਜੀ, ਉਹੀ ਫਿਰ ਵਿੱਚੋਂ ਲੈ ਲੂਗੇ।
ਹਾਂ।
ਮੈਨੂੰ ਪੱਕਾ ਨਹੀਂ, ਮੈਂ ਕਨਫਰਮ ਨਹੀਂ ਕਹਿ ਸਕਦਾ।
ਆ ਕਿੰਨੇ ਵਜੇ ਦੀ ਘਟਨਾ ਆ?
ਇਹ ਭਾਜੀ ਕੋਈ ਹੈਗੀ ਆ ਗੱਲ ਢਾਈ ਕੁ ਵਜੇ ਦੀ, ਸੌਰੀ ਤਿੰਨ ਤਿੰਨ ਸਵਾ ਤਿੰਨ ਵਜੇ ਦੀ।
ਕੱਟਾ ਕੱਟਾ ਕੱਟੇ ਨਾਲ ਤੁਹਾਡੇ ਕੋਲ ਕੀਤਾ ਇਹਨਾਂ ਨੇ?
ਘੱਟ ਭਾਜੀ।
ਭਾਜੀ, ਇੱਧਰ ਕਿੱਧਰ ਵੜਿਆ ਸੀ ਇਹ?
ਚਰੀ ਚ ਵੜਿਆ ਸੀ ਭਾਜੀ, ਚਰੀ ਤੇ ਚਰੀ ਚ ਮੁੜ ਕੇ ਵੜ ਕੇ ਲੁੱਕ ਗਿਆ ਪੰਜ ਸੱਤ ਮਿੰਟ, ਫਿਰ ਮੁੜ ਕੇ ਨਾ ਪਬਲਿਕ ਨੇ ਇਹਨੂੰ ਫੜ ਕੇ ਲਿਆਂਦਾ।
ਇਹ ਕਿ- ਇਹਦੇ ਸਾਥੀ ਕਿੱਧਰੋਂ ਆਏ ਸੀ?
ਸਾਥੀ ਇਹਦੇ ਇੱਥੇ ਦੁਨੀਆ ਜਿਹੜੀ ਇਕੱਠੀ ਹੋਈ ਆਏ ਨਹੀਂ, ਮੈਨੂੰ ਨਹੀਂ ਪਤਾ, ਮੈਂ ਕਨਫਰਮ ਨਹੀਂ ਕੀਤਾ।
ਹਾਂ।
ਸਾਥੀ ਵੀ ਕੋਈ ਸਪੋਰਟਰ ਸੀ ਇਹਦੇ, ਜਿਹੜੇ ਕਹਿੰਦੇ ਭਾਜੀ ਜਾਣ ਦਿਓ, ਜਾਣ ਦਿਓ, ਕੋਈ ਗੱਲ ਨਹੀਂ, ਕੁਛ ਇਹਨੂੰ ਜਾਣਦੇ ਵੀ ਸੀ।
ਕੱਟਾ ਨਹੀਂ ਲੱਭਿਆ?
ਕੱਟਾ ਨਹੀਂ ਲੱਭਿਆ।
ਉਦਾਂ ਇਹਨੂੰ ਲੈ ਗਈ ਹੈ ਪੁਲਿਸ ਫੜ ਕੇ।
ਹਾਂਜੀ।
ਪਛਾਣ ਕੀ ਹੋਈ ਹੈ ਧਾਰੀਵਾਲ ਦੀ?
ਧਾਰੀਵਾਲ ਦਾ ਨਾਂ ਨਹੀਂ ਪਤਾ ਮੈਨੂੰ।
ਨਾ ਨਹੀਂ ਪਤਾ। ਪੈਸੇ ਪੂਸੇ ਤੁਹਾਡੇ ਕੋਲ ਕਿੰਨੇ ਸੀ?
ਪੈਸੇ ਮੇਰੇ ਕੋਲ ਛੱਬੀ ਸਤਾਈ ਹਜ਼ਾਰ ਰੁਪਇਆ ਸੀ, ਕੁਛ ਇਹਦੇ ਕੋਲ ਮੈਨੂੰ ਇਹਨੇ ਦੇ ਦਿੱਤੇ ਨੇ ਵਾਪਸ, ਫੋਨ ਵੀ ਦੇ ਦਿੱਤਾ ਤੇ ਬਾਕੀ ਦੀ ਜਿਹੜੀ ਪੇਮੈਂਟ ਆ ਉਹ ਪੁਲਿਸ ਲੈ ਗਈ।
ਹਾਂ।
ਸੋਲਾਂ ਹਜ਼ਾਰ ਛੇ ਸੌ ਰੁਪਇਆ ਮੇਰੇ ਕੋਲ।
ਟੋਟਲ ਕੁੱਲ ਕਿੰਨੀ ਪੇਮੈਂਟ ਸੀ?
ਛੱਬੀ ਸਤਾਈ ਹਜ਼ਾਰ ਰੁਪਇਆ ਸੀ ਅਪਰੋਕਸੀਮੇਟਲੀ, ਪੱਕਾ ਨਹੀਂ ਕਹਿ ਸਕਦਾ ਛੱਬੀ ਸੀ ਜਾਂ ਸਤਾਈ ਸੀ।
ਸ਼ਾਇਦ ਤੁਸੀਂ ਕਲੈਕਸ਼ਨ ਕੀਤੀ ਆ?
ਹਾਂ, ਮੇਰਾ ਆਪਣਾ ਡੱਬਿਆਂ ਦਾ ਕੰਮ ਹੈ ਭਾਈ, ਦੁਕਾਨਦਾਰ ਬੰਦਾ ਮੈਂ।
ਅੱਛਾ, ਇਹ ਇਹ ਜਿਹੜੀ ਇੱਥੇ ਵੜਿਆ ਸੀ?
ਘਰ ਇੱਥੇ
ਹੈਂ?
ਇਹਦੇ ਵਿੱਚ ਵੜਿਆ ਸੀ ਉਹ ਸਾਹਮਣੇ।
ਆ ਸਾਹਮਣੇ?
ਹਾਂਜੀ।
ਤੇ ਪੁਲਿਸ ਲੈ ਗਈ ਕੱਢ ਕੇ ਹੁਣ?
ਪੁਲਿਸ ਲੈ ਗਈ ਜੀ।
ਬੜੀ ਮਾੜੀ ਗੱਲ ਆ ਭਾਜੀ, ਦਿਨੇ ਦੁਪਹਿਰੀ ਬੰਦੇ ਨੂੰ ਲੁੱਟਣਾ।
ਭਾਜੀ, ਬਹੁਤ ਮਾੜੀ ਗੱਲ ਹੈ, ਦਿਨੇ ਦੁਪਹਿਰੀ ਇਸ ਤਰ੍ਹਾਂ ਦਾ ਕੰਮ ਹੋ ਰਿਹਾ। ਜੇ ਮਾਵਾਂ ਧੀਆਂ ਭੈਣਾਂ ਸਾਡੀਆਂ ਹੋਣ ਤੇ ਉਹਨਾਂ ਨੂੰ ਤੇ ਮਾਰ ਦੇਣ ਤੇ ਮਾਰ ਕੇ ਸੁੱਟ ਕੇ ਕੁਝ ਵੀ ਕਰ ਸਕਦੇ ਆ। ਰੋਜ਼ ਲੋਕ ਇੱਥੇ ਹਜ਼ਾਰਾਂ ਹਿਸਾਬ ਨਾਲ ਲੰਘਦੇ ਆ।
ਇੱਥੇ ਨਾਲ ਹੀ ਨਾਕਾ ਆ ਨਾਲ।
ਪਿੱਛੇ ਨਾਕਾ ਜੀ ਦੇਖੋ, ਮਤਲਬ ਬਾਅਦ ਵਿੱਚ ਵੀ ਦਸ ਪੰਦਰਾਂ ਮਿੰਟ ਤੱਕ ਕੋਈ ਪੁਲਿਸ ਦੀ ਗੱਡੀ ਨਹੀਂ ਆਈ, ਕੋਈ ਨਹੀਂ ਆਇਆ। ਲੋਕਾਂ ਨੇ ਪਬਲਿਕ ਨੂੰ ਮਾਰ ਦਿੱਤਾ, ਉਹਨਾਂ ਨੇ ਇਹਨੂੰ ਫੜਿਆ ਨਹੀਂ ਤੇ ਇਹ ਕਾਬੂ ਨਹੀਂ ਸੀ ਆਉਂਦਾ, ਮੇਰੇ ਦੌੜਨ ਨੂੰ ਫਿਰਦਾ ਸੀ।
ਬਾਅਦ ਚ ਪੁਲਿਸ ਆਈ ਆ?
ਬਾਅਦ ਚੋਂ ਆਈ ਹੈ ਪੁਲਿਸ, ਘੱਟੋ ਘੱਟ ਅੱਧੇ ਘੰਟੇ ਬਾਅਦ ਆਈ ਹੈ।
ਅੱਧੇ ਘੰਟੇ ਬਾਅਦ, ਤੇ ਇਹ ਹੁਣ ਚੈੱਕ ਫੜ ਕੇ ਲੈ ਗਏ ਆ।
ਹਾਂਜੀ, ਹੁਣ ਲੈ ਗਏ।